ਹੋਇਆ ਕੀ ਸੀਗਾ ਜੀ?
ਭਾਈ, ਪਹਿਲਾਂ ਦੁਪਹਿਰਾ ਵੇਲੇ ਇੱਥੇ ਗਲ ਪਏ ਆਪਣੇ ਬਗਦਾਦੀ ਗੇਟ। ਇੱਥੇ ਇਹਨਾਂ ਨੇ ਰੋਕਿਆ ਕਿ ਸਾਨੂੰ ਕਹਿੰਦੇ ਸੀ ਤੂੰ ਘੂਰ ਕੇ ਕਿਵੇਂ, ਸਾਨੂੰ ਕਹਿੰਦੇ ਘੂਰ ਕੇ ਦੇਖਦਾ ਸਾਨੂੰ। ਮੈਂ ਕਿਹਾ ਵੀਰੇ, ਅਸੀਂ ਤੁਹਾਡੇ ਤੋਂ ਕੀ ਲੈਣਾ ਦੇਣਾ ਹੈ, ਅਸੀਂ ਕੀ ਤੁਹਾਡੇ ਨਾਲ ਸਾਡੀ ਦੁਸ਼ਮਣੀ ਹੈਗੀ? ਤੇ ਇੱਥੇ ਗਲ ਪੈ ਗਏ ਪਹਿਲਾਂ। ਅਸੀਂ ਐਵੇਂ ਉਹਨਾਂ ਨੂੰ ਕਹਿ ਕੇ ਵੀਰੇ ਗਲਤੀ ਹੋ ਗਈ ਸਾਡੇ ਤੋਂ, ਅਸੀਂ ਗਏ ਚਲੇ ਇੱਥੋਂ ਗਏ। ਤੇ ਫਿਰ ਸ਼ਾਮ ਨੂੰ ਨਾ ਮੁੰਡੇ ਇਕੱਠੇ ਕਰ, ਉੱਥੇ ਸਾਡੇ ਨਾਲ ਹੀ ਰਹਿੰਦੇ ਆ ਪਰਾਂ ਮੰਨਿਆਰੀ, ਤੇ ਫਿਰ ਸ਼ਾਮ ਨੂੰ ਮੁੰਡੇ ਇਕੱਠੇ ਕਰਕੇ ਲੈ ਆਏ ਉੱਥੇ ਮਹੱਲੇ ਦੇ ਵਿੱਚ, ਗੱਡੀ ਗੁੱਡੀ ਲੈ ਕੇ ਆਏ, ਵਾਹਵਾ ਮੋਟਰਸਾਈਕਲ ਲੈ ਕੇ ਆਏ, 40-50 ਮੁੰਡੇ ਲੈ ਕੇ ਆਏ ਸੀ ਇਹ। ਤੇ ਉੱਥੇ ਆਏ, ਪਹਿਲਾਂ ਗਲ ਗੁਲ ਪਏ, ਮੈਂ ਉੱਥੇ ਖੜਾ ਹੋਇਆ ਸੀ, ਚੌਂਕ ਦੇ ਵਿੱਚ ਖੜੇ ਸੀ ਉੱਥੇ। ਇਹ ਗਲ ਗੁਲ ਪਏ ਤੇ ਇਹਨਾਂ ਨੇ ਫਿਰ ਇੱਕ ਨੇ ਮਾਰੇ, ਮੰਨਾ ਹੈਗਾ ਤੇ ਸੰਜੂ ਮੁੰਡਾ, ਉਹਨਾਂ ਨੇ ਨਾ ਲੱਤ 'ਚ ਗੋਲੀ ਮਾਰੀ ਬਾਅਦ ਦੇ ਵਿੱਚ ਫੜ ਕੇ।
ਨਹੀਂ, ਮਤਲਬ ਕਿਸ ਗੱਲ ਤੋਂ, ਕਿਹੜੀ ਗੱਲ ਤੋਂ ਲੈ ਕੇ ਲੜਾਈ ਝਗੜਾ?
ਆਹ ਇੱਥੇ ਦੁਪਹਿਰਾ ਵੇਲੇ ਅਸੀਂ ਇੱਥੇ ਲੰਘਦੇ ਪਏ ਸੀ ਬਗਦਾਦੀ ਗੇਟ ਕੋਲੋਂ।
ਅੱਛਾ।
ਤੇ ਇਹ ਐਕਟਿਵਾ ਤੇ ਆਏ ਤੇ ਇਹ ਸਾਨੂੰ ਕਹਿੰਦੇ ਤੁਸੀਂ ਘੂਰ ਕੇ ਦੇਖਦੇ ਐਵੇਂ ਬੇਵਜ੍ਹਾ ਤੋਂ ਹੀ।
ਤੁਹਾਨੂੰ ਜਾਣਦੇ ਸੀਗੇ ਜੀ ਮੁੰਡੇ?
ਨਹੀਂ ਭਾਈ, ਜਾਣਦੇ ਨਹੀਂ ਸੀ, ਐਵੇਂ ਬੇਵਜ੍ਹਾ ਤੋਂ ਆ ਕੇ ਕਹਿੰਦੇ ਸਾਨੂੰ ਤੁਸੀਂ ਘੂਰ ਕੇ ਦੇਖਦੇ ਜੀ। ਵੈਸੇ ਉਵੇਂ ਸਾਨੂੰ ਇਹ ਬੁਲਾਉਂਦੇ ਆ, ਥੋੜ੍ਹਾ ਬਹੁਤ ਜਾਣਦੇ ਤਾਂ ਹੈਗੇ ਆ।
ਅੱਛਾ।
ਤੇ ਘੂਰ ਕੇ ਦੇਖਦੇ ਸਾਨੂੰ, ਕਹਿੰਦੇ ਐਵੇਂ ਐਵੇਂ ਕਿ ਇੱਥੇ ਊਧਮ ਸਿੰਘ ਚੌਂਕ ਦੇ ਵਿੱਚ ਬਗਦਾਦੀ ਗੇਟ ਨਹੀਂ ਹੈਗੀ ਉਹ ਉੱਥੇ ਕੀ ਇਲੈਕਟ੍ਰੀਸ਼ਨ ਪਤਾ ਨਹੀਂ ਕੀ ਉੱਥੇ ਬਣਿਆ ਹੋਇਆ।
ਹਾਂ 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 ਹਾਂ। ਹਾਂ।
ਤੇ ਉੱਥੇ ਸਾਡੇ ਗਲ ਪਏ ਪਹਿਲਾਂ, ਅਸੀਂ ਦੋ ਜਣੇ ਸੀ, ਮੇਰੇ ਚਾਚੇ ਦਾ ਮੁੰਡਾ ਸੀ ਇੱਕ। ਉੱਥੇ ਕੈਮਰੇ 'ਚ ਰਿਕਾਰਡਿੰਗ ਵੀ ਹੋਈ ਹੋਵੇਗੀ, ਤਕਰੀਬਨ 3:30 ਵਜੇ ਦਾ ਟਾਈਮ ਹੈਗਾ ਸੀਗਾ। ਇੱਥੇ ਗਲ ਪਏ, ਇੱਥੋਂ ਅਸੀਂ ਗਏ, ਅਸੀਂ ਕਿਹਾ ਭਰਾ ਵੀਰੇ ਸਾਡੇ ਗਲਤੀ ਹੋ ਗਈ, ਅਸੀਂ ਚਲੇ ਗਏ ਇਹਨਾਂ ਤੋਂ ਗਲਤੀ ਗੁਲਤੀ ਮੰਗ ਕੇ। ਤੇ ਸ਼ਾਮ ਨੂੰ ਫਿਰ ਮੁੰਡੇ ਲੈ ਕੇ ਆਏ ਉੱਥੇ ਗਲੀ ਦੇ ਵਿੱਚ ਤੇ ਉੱਥੇ ਆ ਕੇ ਗਲ ਪਏ ਹੁਣ।
ਤੇ ਤੁਹਾਡੇ ਗੋਲੀ ਕਿੱਥੇ ਮਾਰੀ ਹੈ ਜੀ?
ਗੋਲੀ ਲੱਤ ਦੇ ਵਿੱਚ ਮਾਰੀ ਹੈ।
ਇਹ ਕਦੋਂ, ਕਿੰਨੇ ਵਜੇ ਦੀ ਗੱਲ ਹੈ?
ਇਹ ਹੁਣ ਹੀ ਘੰਟਾ ਪਹਿਲਾਂ ਮਾਰੀ ਹੈ ਜੀ।
ਤੇ ਉਦੋਂ ਮੁੰਡੇ ਕੌਣ ਸੀਗੇ ਜੀ ਉਹ?
ਇਹ ਆਹ ਮੰਨਿਆ ਹਰੀ ਸੰਜੂ ਹਰੇ ਹੈਗਾ ਜੀ, ਇੱਥੇ ਰਹਿੰਦਾ ਗੰਦੀ ਮੰਡੀ ਕੋਲੇ।
ਤੁਹਾਡਾ ਕੀ ਨਾਮ ਹੈ?
ਲਵ ਜੀ।
ਤੇ ਇੱਥੇ ਕੀ ਹੋਇਆ, ਸਿਵਲ ਹਸਪੀਟਲ ਕੀ ਹੋਇਆ?
ਸਿਵਲ ਹਸਪੀਟਲ ਜੀ, ਇੱਥੇ ਵੀ ਆ ਕੇ ਗਲ ਪਏ ਜੀ ਬਾਅਦ ਦੇ ਵਿੱਚ।
ਤੇ ਤੁਹਾਡੇ ਪਏ ਆ?
ਹਾਂਜੀ, ਇੱਥੇ ਆ ਕੇ ਜਿਹੜੇ ਮੇਰੇ ਨਾਲ ਆਏ ਸੀ ਨਾ, ਇੱਥੇ ਲੈ ਕੇ ਆਏ ਸੀ, ਉਹਨਾਂ ਦੇ ਵੀ ਗਲ ਪਏ ਆ ਕੇ ਇੱਥੇ ਬਾਅਦ ਦੇ ਵਿੱਚ ਜੀ।
ਅੱਛਾ, ਤੇ ਹੁਣ ਤੁਹਾਡੇ ਗੋਲੀ ਲੱਗੀ ਹੋਈ ਹੈ?
ਹਾਂਜੀ, ਗੋਲੀ ਲੱਗੀ ਜੀ।
ਤੇ ਤੁਹਾਡਾ ਕਿਹੜੇ, ਤੁਸੀਂ ਰਹਿਣ ਵਾਲੇ ਕਿੱਥੋਂ ਦੇ ਹੋ?
ਦਾਣਾ ਮੰਡੀ ਜੀ।
ਅੱਛਾ।
ਹਾਂਜੀ।
ਤੇ ਗੋਲੀ ਇੱਥੇ ਮਾਰੀ ਕਿ ਕਿਤੇ ਹੋਰ ਮਾਰੀ?
ਲੱਤ ਤੇ ਮਾਰੀ ਜੀ।
ਉਹ ਤੇ ਬਾਹਰ ਮਾਰੀ ਕਿਤੇ?
ਨਹੀਂ ਨਹੀਂ, ਉੱਥੇ ਗਲੀ ਦੇ ਵਿੱਚ ਮਾਰੀ, ਸਾਡੇ ਘਰ ਦੇ ਲਾਗੇ।
ਤੇ ਹਮਲਾ ਕਰਨ ਇੱਥੇ ਵੀ ਆਏ ਸੀ?
ਹਾਂ, ਹਾਂਜੀ, ਇੱਥੇ ਵੀ ਆਏ ਸੀ, ਇੱਥੇ ਆ ਵੇਖੋ।
ਕਿੰਨੇ ਜਣੇ ਸੀ ਉਹ ਟੋਟਲ?
ਇਹ ਹੈਗੇ ਸੀ ਇੱਥੇ ਵੀ 15-20 ਜਣੇ ਆਏ ਸੀ।
ਕੋਈ ਪੁਰਾਣੀ ਰੰਜਿਸ਼ ਸੀਗੀ ਤੁਹਾਡੀ?
ਨਹੀਂ ਜੀ, ਹੋਰ ਕੋਈ ਨਹੀਂ ਸਾਡੀ ਇਹਨਾਂ ਨਾਲ ਨਹੀਂ ਭਾਜੀ ਉਹਦੇ ਵਿੱਚ।
ਕੀ ਨਾਮ ਵੀਰੇ ਤੁਹਾਡਾ ਤੇ ਕਿੰਨੀ ਉਮਰ ਆ?
ਲਵ ਜੀ, ਮੇਰੀ ਉਮਰ ਹੈਗੀ 19 ਸਾਲ।
Father name?
Father name Jackie.